ਲੋ ਬਈ, ਜੱਗੇ ਨੇ ਟਰੈਕਟਰ ਕਰਤਾ ਸਟਾਰਟ ਤੇ ਟਰੈਕਟਰ ਦੀ ਆਵਾਜ਼ ਸੁਣੋ। ਓਏ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਲੋ ਜੀ ਬਾਈ, ਪਪੂਲਰਾਂ ਵਾਲੀ ਕਣਕ ਕੱਢਣ ਚੱਲੇ ਆ, ਜਿਹੜੇ ਆਪਾਂ ਗੰਨੇ 'ਚ ਬੀਜੀ ਹੋਈ ਆ ਪੀਟਰ ਦੇ ਘਰ ਕੋਲ। ਤੇ ਬਹੁਤ ਟਰੈਕਟਰ ਲਿਆ ਹੋਇਆ ਹੈ ਹਰਸ਼ਵੀਰ ਨਾਲ ਤੇ ਆਪਣੇ ਵਾਲਾ ਉਹ ਤੂੜੀ ਬਣਾਉਣ ਲੱਗੇ ਹੋਏ ਤੇ ਦਲਵੀਰ ਦੇ ਗੇਰ ਤੇ ਉੱਧਰ ਟਰਾਲੀਆਂ ਪਿੱਛੇ ਜੱਗਾ ਲੈ ਕੇ ਆ ਰਿਹਾ ਥਰੈਸ਼ਰ। ਮੈਂ ਕਿਹਾ ਚਲੋ ਇਹ 'ਚ ਹੀ ਕਢਵਾ ਲੈਂਦੇ ਆ, ਅੱਜ ਤੇ ਫਿਰ ਹੈਗੀ ਇੱਕ ਕਿੱਲੇ ਦੀ ਕਣਕ ਆ ਜਾਣੀ। ਉਹ ਹੈ ਤਾਂ ਵੈਸੇ ਡੇਢ ਕਿੱਲੇ ਤੋਂ ਉੱਪਰ ਹੈ, ਡੇਢ ਕਿੱਲੇ ਤੋਂ ਥੋੜਾ ਬਹੁਤਾ ਘੱਟ ਹੈ, ਪਰ ਵਿੱਚ ਗੰਨਾ ਜ਼ਿਆਦਾ ਹੈ। ਕਿੱਲਾ ਸਵਾ ਛੇ ਕੁ ਵਿੱਘੇ ਜਗ੍ਹਾ ਬਣਦੀ ਹੈ ਕਣਕ ਦੀ, ਇਹਦੇ ਵਿੱਚ ਆ ਜਾਣੀ। ਮੌਸਮ ਹੁਣ ਠੀਕ ਆ, ਬਾਕੀ ਕੱਢਦੇ ਆ, ਦਿਖਾਉਂਦੇ ਆ ਕਿਵੇਂ ਨਿਕਲਦੀ ਹੈ ਕਣਕ। ਤੇ ਇੱਧਰ ਆਪਣੀ ਮੱਕੀ ਆ ਵੱਢਿਆ ਪਿਆ ਰਾਤ ਖੇਤ ਕੱਲ। ਇੱਧਰ ਸੈਰ ਸਪਾਟਾ ਚੱਲਦਾ ਹੋਇਆ। ਲੇਬਰ ਦੇ ਬੰਦੇ, ਮੈਂ ਕਿਹਾ ਵੀ ਹੋਰ ਬੰਦੇ ਕਢਾ ਲਏ ਨੇ, ਅਸੀਂ ਕੱਢਣੀ ਆ। ਕੱਢਣੀ ਵੈਸੇ ਮੈਂ ਇੱਧਰ ਤੇ ਇੱਧਰ ਪਾਣੀ ਲਾਤਾ ਹੁਣ ਆਹ ਪੱਤੀ ਨਾਲ। ਤੇ ਹੁਣ ਜਗ੍ਹਾ ਦੇਖਣੀ ਪੈਣੀ ਆ ਕਿੱਥੇ ਨਿਕਲੂਗੀ ਇਹ। ਜਿੱਥੇ ਮੇਰੀ ਉਹ ਖੇਤ 'ਚ ਸਲਾਹ ਸੀ ਵੀ ਬੱਤੀ ਨਾਲ ਚ ਆਪਾਂ ਕਣਕ ਕੱਢ ਲੂੰਗੇ। ਹੁਣ ਉਹਨੂੰ ਪਾਣੀ ਲੱਗ ਗਿਆ, ਆਹ ਇਹਨੂੰ ਪਾਣੀ ਲੱਗ ਗਿਆ ਬੂਟਿਆਂ ਨੂੰ। ਕਹਿ ਵੀ ਨਹੀਂ ਹੋਇਆ, ਨਹੀਂ ਤੇ ਬਾਈ ਨੂੰ ਇੱਕ ਅੱਧਾ ਦਿਨ ਰੋਕ ਵੀ ਲੈਂਦਾ ਚਾਹੇ। ਹੁਣ ਉਹ ਗੰਨੇ 'ਚ ਕਿਤੇ ਕੱਢਣੀ ਪੈਣੀ। ਆ ਲੋ ਜੀ, ਆਹ ਗੰਨੇ ਵਾਲੀ ਆ ਗਈ ਆਪਣੀ ਕਣਕ। ਵੈਸੇ ਬਾਈ ਮੈਂ ਕੱਲ ਦੇਖਿਆ, ਇਹ ਗੰਨੇ ਦਾ ਪੱਤਾ ਬਹੁਤ ਖਾ ਲਿਆ ਸੁੰਡੀ ਨੇ। ਹੁਣ ਜੱਗਾ ਆ ਰਿਹਾ, ਦੇਖਦੇ ਆ, ਉਹਨੂੰ ਵੀ ਪੁੱਛਦੇ ਆ ਕੋਈ ਹਾਲ ਚਾਲ। ਤੇ ਉਹ ਚੱਲਦੀ ਆਪਣੀ ਤੂੜੀ ਵਾਲੀ। ਮੈਨੂੰ ਲੱਗਦਾ ਸਿੰਮੇ ਦੇ ਲੱਗ ਗਏ ਹੁਣ। ਹੁਣ ਦੇਖਣਾ ਪੈਣਾ ਕਿੱਥੇ ਕੱਢੀਏ, ਇੱਕੇ ਜਗ੍ਹਾ ਕੱਢਣੀ ਆ ਇਹ, ਲੰਬਾਈ ਜ਼ਿਆਦਾ ਏ। ਲੋ ਬਈ, ਖੇਤ 'ਚ ਆ ਪਹੁੰਚ ਗਏ ਤੇ ਜੱਗਾ ਵੀ ਪਹੁੰਚ ਗਿਆ ਟਰੈਕਟਰ ਲੈ ਕੇ। ਜਿਹੜਾ ਜੱਗੇ ਨੇ ਆ ਨਵਾਂ ਟਰੈਕਟਰ ਲਿਆ ਪੰਜ ਸੌ ਪਚੱਤਰ D I X P plus ਹੈ। ਆ ਲੱਤਾ ਬਾਈ ਜੱਗੇ ਨੇ, ਸਿੰਪਲ ਸ਼ੋ ਜਿਵੇਂ ਸਾਡੇ ਵਾਲੀ ਨੂੰ ਆ ਉਹ ਸ਼ੋ 'ਚ। ਇਹ ਸਰਪੰਚ ਨਹੀਂ ਹੈਗਾ ਵੈਸੇ, ਜੋ ਕੁਛ ਮਰਜ਼ੀ ਕਹੀ ਜਾਵੇ, ਜੱਜ ਦਾ ਟਰੈਕਟਰ ਆਹੀ ਆ।
ਬਾਕੀ ਜੱਗਾ ਪਹੁੰਚਿਆ ਵਾ, ਮਿਲੋ ਜੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਟਰਾਲੀ ਵਿੱਚ ਚੜ ਕੇ ਬੈਠ ਗਿਆ। ਜੱਗੇ ਦਾ ਥ੍ਰੈਸ਼ਰ ਐਨ ਤਿਆਰ ਪਰ ਤਿਆਰ, ਬੰਦੇ ਆਪਣੀ ਕਰਨ ਲੱਗੇ ਹੋਏ ਤਿਆਰੀ। ਤੇ ਮੈਂ ਕਿਹਾ ਵੀ ਉਹ ਦੂਰ ਵਾਲੀਆਂ ਆ ਵੀ ਹੁਣ ਵਿੱਚੇ ਬੰਦੇ ਵਿੱਚੇ ਜਨਾਨੀਆਂ, ਸਾਰੀ ਲੇਬਰ ਆ ਇਹ। ਮੈਂ ਦੂਰ ਵਾਲੀਆਂ ਨੇੜੇ ਲਾ ਲਈਆਂ, ਪਿੱਛੇ ਪੱਲੜ ਲਾਏ ਹੋਏ ਆ। ਹੋਰ ਸੁਣਾ ਜੱਗੇ?
ਵਧੀਆ ਜੀ।
ਬਈ ਜੱਗੇ ਦਾ ਟਰੈਕਟਰ ਆਹ ਇੱਕ ਨੰਬਰ ਮਿਲਿਆ। ਹੁਣ ਇਹਦੀ ਨਾ ਕੋਈ ਛੇੜਖਾਨੀ ਕਰਾਉਣ ਲੱਗ ਜੀ, ਤੈਨੂੰ ਦੱਸਦਿਆਂ ਮੈਂ, ਠੀਕ ਹੈ?
ਨਾ ਨਾ ਨਾ, ਇਹ ਸੈੱਟ ਆ, ਇਹ ਸੈੱਟ ਆ।
ਝੋਟਾ ਟਰੈਕਟਰ ਜਿੱਥੇ ਹੈਗਾ, ਜਿਹੋ ਜਿਹਾ ਹੈਗਾ, ਵਧੀਆ ਏ।
ਠੀਕ ਆ, ਛੇੜਖਾਨੀ ਨਹੀਂ ਕਰਨੀ।
ਇਹਦੀ ਛੇੜਖਾਨੀ ਨਾ ਕਰਾ ਦੀ, ਨਹੀਂ ਤੇ ਹੁਣ ਡੰਡਾ ਫਿਰੂ ਤੇਰੇ ਪਰ, ਤੈਨੂੰ ਦੱਸਦਿਆਂ ਮੈਂ। ਫਿਰ ਇਹਦਾ ਡੈਡੀ ਬਾਈ ਰੋਈ ਜਾਂਦਾ, ਉਹ ਤਾਂ ਤੇਲ ਹੋ ਗਿਆ, ਉਹ ਤਾਂ ਐ ਹੋ ਗਿਆ, ਇਹ ਹੋ ਗਿਆ।
ਇਹ ਸੈੱਟ ਆ, ਸੈੱਟ ਇਹ ਸਿੰਪਲ ਹੀ ਰੱਖਣਾ।
ਹੈ ਐਨ ਓਕੇ ਟਰੈਕਟਰ, ਇਹਨੂੰ ਕੁਝ ਕਰਾਉਣ ਦੀ ਲੋੜ ਨਹੀਂ ਜੱਗੇ।
ਫੁੱਲ ਫਰਾਟੇ ਮਾਰਦਾ।
ਜ਼ੋਰ ਜੱਗੇ ਨੇ ਬਾਈ ਪੰਜ ਸੌ ਪਚਵੰਜਾ ਨੂੰ ਵੀ ਜਿਹੜਾ ਸਤਵੰਜਾ ਐਚ ਪੀ ਆ, ਛੇੜਖਾਨੀ ਗਲਤ ਕਰਵਾਈ ਉਹ ਟਰੈਕਟਰ ਦੀ।
ਨਿਊ ਦਾ ਚਾਹੀਦਾ
ਉਹ ਟਰੈਕਟਰ ਇੰਨਾ ਜ਼ੋਰ ਮਾਰਦਾ ਤਾ ਨਾ, ਉਹ ਤਾਂ ਅਸੀਂ ਦੇਖਿਆ ਨਦੀ 'ਚ ਰੇਤਾ ਭਰ ਕੇ ਲਿਆ, ਲੋਕ ਖੜ ਖੜ ਦੇਖਦੇ ਤੇ।
ਨਾ ਉਹ ਤਾਂ
ਇਹਨੇ ਫੇਰ ਪੰਗਾ ਲੈ ਲਿਆ ਉਹਦੇ ਨਾਲ। ਐ ਨਹੀਂ ਕਰਨਾ ਚਾਹੀਦਾ ਬਾਈ, ਜਿਹੋ ਜੀ ਜੈਨੂਅਲ ਚੀਜ਼ ਹੈ। ਹੁਣ ਜਿਹੜੀ ਇਹ ਆ, ਜੋ ਕੁਛ ਮਰਜ਼ੀ ਪਾ ਦੇ, ਭਜਾ ਲਓ, ਕੁਛ ਕਰ ਲਓ, ਐ ਥੋੜਾ ਕੋਈ ਆਵਾਜ਼ ਆ ਜੂਗੀ ਹੋਰ। ਹੈ ਜੱਗਿਆ?
ਇੱਕ ਨੰਬਰ ਜੀ ਆ।
ਆ ਟਰੈਕਟਰ ਬਹੁਤ ਸਾਫ਼ ਮਿਲਿਆ। ਜੱਗੇ, ਕਿੰਨਾ ਮਾਡਲ ਹੈ ਟਰੈਕਟਰ ਇਹ?
ਇੱਕੀ ਨੌਵੇਂ ਆ,
ਬਾਈ ਟਰੈਕਟਰ ਦੇਖੋ ਕਿੰਨਾ ਸਾਫ਼ ਹੈ।
ਦੋ ਹਜ਼ਾਰ ਘੰਟਾ ਚੱਲੇ।
ਆਹ ਦੇਖੋ ਬਾਈ ਜੱਗੇ ਦਾ ਟਰੈਕਟਰ ਤੇ ਬਹੁਤ ਸਾਫ਼, ਕਿਤੇ ਦੇ ਵੀ ਐ ਨਹੀਂ ਹੈਗਾ ਵੀ ਲੀਕਿੰਗ ਵਾਲੇ ਵੀ ਕਹਿੰਦਾ ਕਹਿੰਦਾ ਥ੍ਰੈਸ਼ਰ ਨੂੰ ਵੀ ਲਗਾਤਾਰ ਹੋ ਗਏ।
ਹਾਂ, ਜੱਦਾ ਹੀ ਚੱਲ।
ਹੁਣ ਜੱਦਾ ਇਹ ਆਇਆ ਤਾਂ ਨਾ ਅਰਜਨ ਨਾ ਦੂਆ, ਆਹੀ ਚੱਲਿਆ ਹੁਣ।
ਨਵੇਂ ਨਵੇਂ ਦਾ ਚਾਅ ਹੁੰਦਾ, ਉਹ ਕੱਢਦੇ ਹੀ ਨਹੀਂ ਹੁੰਦੇ।
ਹਾਂ, ਇਹ ਉਹ ਅੰਦਰ ਖੜਿਆ ਹੁਣ ਹੈ, ਇਹ ਬਾਹਰ।
ਉਹ ਇਹ ਚਲਾ ਇਹ ਚਲਾ ਦੂੰਗਾ ਡੇਢ ਸੌ ਘੰਟਾ ਮਹੀਨੇ 'ਚ।
ਪਰ ਨਹੀਂ ਬਾਈ, ਇਹਦਾ ਖਰਚੇ ਦਾ ਵੀ ਹੈ ਨਹੀਂ, ਖਰਚੇ ਦਾ ਵੀ ਫਰਕ ਹੈ ਜੱਗੇ, ਐਵੇਂ ਨਹੀਂ ਨਿਕਲਦਾ ਹੈਗਾ, ਠੀਕ ਹੈ ਨਾ?
ਉਹ ਤਾਂ ਹੈ।
ਖਰਚੇ ਦਾ ਵੀ ਬਹੁਤ ਫਰਕ ਹੈ। ਅਰ ਥ੍ਰੈਸ਼ਰ ਨੂੰ ਤਾਂ ਇਹ ਮੇਰਾ ਚਾਰ ਸੌ ਪਝੱਤਰ ਮਾਰ ਨਹੀਂ ਤਾਂ ਇਹਦਾ ਫੇਰ ਪੰਜ ਸੌ ਪਝੱਤਰ ਆ, ਬੜੀ ਪਾਵਰ ਆ ਗਈ, ਠੀਕ ਹੈ।
ਪਾਵਰ ਪਲਾਸਾਂ ਵਾਲੇ ਸਰਪੰਚ
ਇਹਨੇ ਤਾਂ ਕਿਆ ਸਾਨਾ, ਨਾਲੇ ਇਹ ਥ੍ਰੈਸ਼ਰ ਵੀ ਬੜਾ, ਇਹਦਾ ਤਾਂ ਢਿੱਡ ਦਾ ਦੇਖ ਲੈ, ਛੱਤੀ ਚਾਲੀ ਹੋਣਾ ਇਹ ਹੈ।
ਹਾਂ, ਛੱਤੀ ਚਾਲੀ ਦਾ, ਚੌਦਾਂ ਇੰਚੀ ਮੂੰਹ, ਛੱਤੀ ਚਾਲੀ।
ਹਾਂ, ਤੇ ਟਰੈਕਟਰ ਦੇ ਟਾਇਰ ਵੀ ਨਾਲ ਦੇ ਬਾਈ।
ਇਹ ਦੁੱਲੇ ਵਿੱਚ ਦੰਦੇ ਕਢਾਉਣ ਜਾਂਦੇ ਉਹ ਵੀਹ ਰੁਪਏ ਹੋਰ ਮੰਗਦਾ, ਕਹਿੰਦਾ ਗਣਾਸੇ ਬੜੇ ਆ।
ਹਾਂ, ਅੱਛਾ,
ਕਹਿੰਦੀ ਮੈਂ ਤਾਂ ਖਾਲੀ ਛੱਡ ਦੇਣੇ ਆਪਣੇ, ਉਹ ਲੜਦਾ ਹਰੇਕ ਵਾਰ, ਐਡਾ ਗਣਾਸਾ ਦਾ ਉਹ ਹਰੇਕ ਵਾਰ ਰੌਲਾ ਪਾ ਲੈਂਦਾ, ਕਹਿੰਦਾ ਵੀ ਵੀਹ ਰੁਪਏ ਦੇ ਵੀ ਮੈਂ ਜਗ੍ਹਾ ਛੱਡ ਦੇਣੀ ਆਪਣੀ।
ਇਹਦੇ ਐਡੇ ਐਡੇ ਕਿੰਨਾ ਬੜੇ ਲੱਗਦੇ ਨੇ। ਕਹਿੰਦੇ ਜੱਗੇ ਨੇ ਬੈਂਪਰ ਲਵਾਤਾ ਬਾਈ ਇਹਨੂੰ ਤੇ ਛਤਰੀ ਨਾਲ ਤੀ।
ਤੇ ਇਹੀ ਵਧੀਆ ਮੀਂਹ ਕਣੀ
ਹਾਂ, ਇਹੀ ਚਾਹੀਦੀ ਆ, ਆਪਾਂ ਦੂਆਂ 'ਚ ਤਾਂ ਕੁਝ ਨਹੀਂ ਹੈਗਾ, ਨਾ ਧੁੱਪ ਰੁਕੇ ਨਾ ਮੀਂਹ ਰੁਕੇ।
ਨਾ, ਬੂਟਿਆਂ 'ਚ ਵੀ ਡਰ ਆ ਉਹਦਾ, ਇਹੀ ਆ ਤਾਂ ਹੀ ਨਹੀਂ ਛੇੜਿਆ,
ਹਾਂ, ਨਹੀਂ ਬੂਟਿਆਂ 'ਚ ਵੀ ਨਹੀਂ ਕੋਈ ਨਾ, ਪਰ ਇਹ ਚੀਜ਼ ਤੱਕੜ ਹੈ।
ਇਹ ਛੇੜਿਆ ਹੀ ਨਹੀਂ ਮੈਂ ਤਾਂ
ਲੋ ਬਾਈ, ਇੱਧਰ ਆਇਆ ਨਾ
ਕਿਤੇ ਚਾਬੀ ਨਹੀਂ ਲੱਗੀ ਵੀ ਨਾ ਕਿਤੇ ਸਪੈਡਲ।
ਜਮਾ ਹੀ ਛਿੱਕਾ ਬੰਦ ਟਰੈਕਟਰ ਪਿਆ, ਛਿੱਕਾ ਬੰਦ ਟਰੈਕਟਰ। ਆ ਰਵਾ ਤੁਹਾਨੂੰ ਹੁਣ ਸੁਣਾ ਦੇਣੀ ਇਹਦੀ। ਚੌਦਾਂ ਦੇ ਟਾਇਰ ਆ ਇਹਨੂੰ ਪਹਿਲਾਂ ਹੀ ਨਾਲ ਦੇ, ਅਗਲੇ ਜੱਗੇ ਸੱਤ ਪੰਜਾਹ ਦੇ ਹੈ। ਤੇ ਇੱਕ ਨੰਬਰ ਟਰੈਕਟਰ ਹੈ ਬਾਈ, ਸਾਫ ਸੁਥਰਾ ਟਰੈਕਟਰ। ਆਰ ਅੱਗੇ ਦੇਖੋ ਇਹਦੀ ਕਿੰਨੀ ਜਗ੍ਹਾ ਖੁੱਲ ਗਈ, ਇਹਦੀ ਲੰਬਾਈ ਵਧਾਤੀ ਦੀ ਬਾਈ ਗੱਬੇ ਤੋਂ। ਆਹ ਟਰੈਕਟਰਾਂ ਦੀ ਸਾਡੇ ਵਾਲੇ ਨਾਲੋਂ ਲੰਬਾ ਟਰੈਕਟਰ ਹੈ ਇਹ।
ਇਹਦਾ ਹਿੱਸਾ, ਹਾਂਡੀ, ਕਲੱਚ ਪਲੇਟ ਸਾਰਾ ਕੁਝ ਅਰਜਨ ਦਾ, ਸੇਮ ਅਰਜਨ ਦਾ ਹਿੱਸਾ ਹੈ, ਟਿਊਬਾਂ ਪਿੱਛੇ ਵਾਲੀਆਂ ਇਹਨੇ ਵੀ ਬਸ ਉਹ ਉਹੀ ਸਾਰਾ ਹਾਂਡੀ ਇਹਦੀ।
ਅਰਜਨ ਦਾ ਏ। ਠੀਕ। ਜੱਗੇ ਆਹ ਹੁੱਕ ਨਾ ਦੀਵਾਰ ਤੇ ਆ ਬਣਵਾਈ ਹੈਨਾ।
ਉਹ ਤੁਹਾਨੂੰ ਪਤਾ ਵਪਾਰੀਆਂ ਕੋਲ ਤੇ ਆਇਆ, ਉੱਥੇ ਖੋਲੀ ਵੀ ਨਾਲ ਦੀ।
ਹੁੱਕ ਇਹ ਚੇਂਜ ਹੋਈ ਪਿਆ ਬਾਈ, ਹੁੱਕ ਨਾਲ ਦੀ ਨਹੀਂ ਹੈਗੀ ਇਹ।
ਹੁਣ ਟਾਈਮ ਨਹੀਂ ਤਾਂ ਹੈਗਾ, ਮੈਂ ਰੀਜਨਲ ਵੀ ਸਾਰਾ ਕੁਝ ਬਦਲਾ ਹੋਇਆ ਪੂਰੀ।
ਇਹਦੀ ਪਲੇਟਾਂ ਪਲੂਟਾਂ ਬਦਲ ਹੋਈ ਪਿਆ ਵੀਰੇ। ਹਾਂ,
ਉਹ ਹੁੱਕ ਜੜ ਤੇ ਨਵੀਂ ਲੱਗੀ ਵੀ ਹੈ ਇਹ।
ਇਹ ਜੜ ਤੇ ਗਿਆ ਕਿਸੇ ਹੋਰ ਟਰੈਕਟਰ ਦੀ ਇਹਨੂੰ ਲੱਗੀ ਵੀ ਹੈ। ਠੀਕ ਹੈ, ਇਹਦੀ ਖੋਲ ਲਈ। ਉਹ ਇੱਕਣਾ ਦਾ ਕਰ ਲੈਂਦੇ ਆ। ਮੇਰੀ ਕੰਬਾਈਨ ਦੇ ਟਾਇਰ ਵੀ ਇੱਧਰ ਉੱਧਰ ਹੋ ਗਏ ਤੇ ਮੈਨੂੰ ਲੱਗਦਾ
ਫਿਰ ਬੈਂਪਰ ਵੀ ਇਹਦਾ ਦਵਾਈ ਦਾ ਜਮਾਂ ਹੀ ਡੇਢ ਤਿੰਨ ਦੋ ਤਿੰਨ ਸੌ ਰੁਪਏ ਆ
ਬਾਬੇ ਰਾਜਾ।
ਜਮਾਂ ਹੀ ਆਇਓ, ਬਸ ਮਤੀ ਆਇਆ ਘਰ।
ਅੱਛਾ
ਇਹ ਦੋ ਚੀਜ਼ਾਂ ਖੁੱਲੀਆਂ ਵੀ ਦੀਆਂ,
ਬਾਈ, ਜੱਗੇ ਦੇ ਥ੍ਰੈਸ਼ਰ ਦੀ ਇੱਕ ਹੋਰ ਮੋਜਾ ਪੱਤੀ ਜੀ ਲੱਗੀ ਹੋਈ ਹੈ। ਜੇ ਮੰਨ ਲਓ ਗਰਾ ਉਹ ਹੋ ਗਿਆ, ਕਈ ਵਾਰ ਨਾ ਆਪਣਾ ਡਗੂਨ ਜਾ ਪਾਈ ਜਾਂਦਾ ਏ, ਫਿਰ ਥੋੜੀ ਜੀ ਪੱਤੀ ਉੱਪਰ ਚੱਕ ਦੋ ਤਾਂ ਢੇਰ ਥੋੜਾ ਉੱਚਾ ਲਾ ਦਿੰਦਾ।
ਉੱਚਾ ਲਾ ਦਿੰਦਾ,
ਇਹ ਇਹਦਾ ਫਾਇਦਾ ਏ ਪੱਤੀ ਦਾ, ਵਧੀਆ ਏ, ਸਾਫ਼ ਵੀ ਕਰਦਾ, ਪੱਖੀ ਵੀ ਲੱਗੀ ਹੋਈ ਹੈ ਤੇ ਵਧੀਆ ਹੈ ਥ੍ਰੈਸ਼ਰ ਇਹਨਾਂ ਦਾ।
ਸਾਫ਼ ਲਾਉਂਦਾ ਫਿਰ
ਸਮਰਾਲੇ ਵਾਲਾ ਦਾ ਇਹ ਨਿਊ ਪੰਮੀ, ਨਿਊ ਪ੍ਰੇਮ, ਇਹ ਸਮਰਾਲੇ।
ਪੰਮੀ ਦਾ ਨਿਊ ਨਿਊ ਪ੍ਰੇਮ। ਹਾਂ ਹਾਂ, ਸਮਰਾਲਾ ਨਿਊ ਪ੍ਰੇਮ,
ਠੀਕ ਹੈ ਠੀਕ ਹੈ, ਪੰਮੀ ਵਾਲਾ ਦਾ ਨਹੀਂ ਹੈਗਾ ਇਹ, ਨਿਊ ਪ੍ਰੇਮ ਹੈ ਇਹ।
ਨਿਊ ਪ੍ਰੇਮ ਇੱਕ ਦੂਜੇ ਦੇ ਵਿੱਚੋਂ ਹੀ ਨਿਕਲੀ ਜਾਂਦੇ ਆ।
ਹਾਂ ਹਾਂ, ਅੱਗੇ ਅੱਗੇ ਫਿਰ ਵੰਡ ਵੰਡਈਆ ਤਾਂ ਇੱਕ ਨਹੀਂ ਹੋ ਜਾਂਦਾ। ਠੀਕ ਹੈ, ਜਿਵੇਂ ਆਹ ਕੁੱਤਰ ਹੋ ਗਈ ਸਾਡੇ, ਉਹ ਚਾਚੇ ਦੀ ਦੂਈ ਕੁੱਤਰ ਹੋ ਗਈ, ਇੱਕ ਨਹੀਂ ਹੁੰਦੇ, ਪਹਿਲਾਂ ਜ਼ਮੀਨ ਇਕੱਠੀ ਹੁੰਦੀ ਹੈ।
ਸੁੱਚਾ ਸਿੰਘ ਬਿਰਦੀ ਕਿੰਨਾ ਪੁਰਾਣਾ ਦਾ, ਉਹ ਵੀ ਤਿੰਨ ਦੁਕਾਨਾਂ ਹੋ ਗਈਆਂ ਬਸ, ਗਾਹਾਂ ਤੇ ਗਾਹਾਂ ਇਕੱਠੇ ਰਹਿੰਦੇ ਨਹੀਂ ਹੁਣ।
ਹਾਂ, ਫੇਰ ਮੈਂ ਕਹਿੰਦਾ ਥੋੜਾ ਥੱਲੇ ਹੋਰ ਮੰਗਾ ਲਈਏ ਆਪਾਂ, ਇਹਨੂੰ ਥੱਲੇ ਲਾ ਲਈਏ।
ਨਹੀਂ ਆ ਜਾਣੀ ਹੈਗੇ ਥੈਲੇ ਭਲਾ ਲੈਣੇ ਜਾਨੂੰ ਆ ਜਾਣੀ, ਬਹੁਤ ਕਣਕ ਪਿੱਛੇ ਖਾਲੀ ਆ ਆ ਜਾਣੀ।
ਹੈ ਬਸ ਠੀਕ ਆ। ਤੇ ਬਾਈ ਇਹ ਜੱਗੇ ਇਹ ਟਰੈਕਟਰ ਨੂੰ ਲੋ ਹਾਈ ਦਾ ਚੱਕਰ ਹੈ ਵੀ ਜਿਵੇਂ ਆਪਣੇ ਪਹਿਲੇ ਟਰੈਕਟਰ ਲੋ ਚ ਚੱਲਦੇ ਹੁੰਦੇ ਸੀ ਥ੍ਰੈਸ਼ਰ ਚ,
ਕਿਆ ਚੀਜ਼? ਨਹੀਂ ਨਹੀਂ ਨਹੀਂ,
ਇਹਨੂੰ ਤਾਂ ਨਹੀਂ ਹੈਗਾ। ਮੇਰੇ ਵਾਲੇ ਨੂੰ ਵੀ ਉੱਨੀ ਇੱਕੀ ਦਾ ਫਰਕ ਪੈਂਦਾ, ਉੱਨੀ ਵੀਹ ਦਾ ਜਿਹੜਾ ਦੂਆ ਮੇਰਾ ਆਪਣਾ, ਉਹਨੂੰ ਵੀ ਨਹੀਂ ਇੰਨਾ ਹੈਗਾ।
ਮੈਨੂੰ ਤਾਂ ਲੱਗਿਆ ਨਹੀਂ ਇਹਦੀ ਪੀਟੀਓ ਮੈਨੂੰ ਸਿੱਧੀ ਲੱਗਦੀ ਹੈ ਵੀ ਲੋ ਹਾਈ ਨਾ ਚੱਕਰੇ ਨਹੀਂ ਕੋਈ। ਜਾਂ ਮੈਂ ਨਿਊਟਰਲ ਕਰਕੇ ਚਲਾਉਂਦਾ ਤਾਂ ਹੁਣ ਨਿਊਟਰਲ ਖੜਾ ਤਾਂ ਚੱਲਣਾ, ਲੋ ਹਾਈ 'ਚ ਨਹੀਂ ਚੱਕਰ ਕੋਈ, ਮੈਂ ਨਿਊਟਰਲ 'ਚ ਚਲਾਉਂਦਾ।
ਡਬਲ ਕਲੱਚ। ਅੱਛਾ ਠੀਕ ਹੈ ਠੀਕ, ਇਹ ਵੀ ਕੋਈ ਚੱਕਰ ਹੈ
ਇਹ ਸਟਾਰਟ ਵੀ ਨਿਊਟਰਲ 'ਚ ਹੁੰਦਾ ਨਾ, ਉਹ ਸਟਾਰਟ ਕਰਨ ਲੱਗੇ ਨਿਊਟਰਲ ਹੁੰਦਾ, ਮੁੜ ਕੇ ਨਾ ਲੋ ਪਾਈ ਤੇ ਨਾ ਹਾਈ, ਗੱਭੇ ਹੀ ਰਹਿੰਦਾ।
ਇਹਦੀ।
ਇਹਦੀ ਪੀਟੀਓ ਸਿੱਧੀ ਆ।
ਬਸ ਠੀਕ ਹੈ। ਇਹਦੀ ਬਾਈ ਮੈਂ ਤੁਹਾਨੂੰ ਦੱਸਾਂ ਜੱਗੇ, ਇਹਦੀ ਸਰਵਿਸ ਵੀ ਮੜੇ ਥੋੜੇ ਪੈਸੇ ਨਾਲੇ ਹੋ ਜਾਂਦੀ ਹੈ। ਮੜਾ ਜਿਹਾ ਢਿੱਡ ਆ ਉਹ ਤੇਲ ਨੂੰ ਦੇਖ ਹੈ।
ਹੁਣ ਤੇਲ ਸਾਢੇ ਸੱਤ ਲੀਟਰ ਪੈਂਦਾ, ਦੋ ਫਿਲਟਰ ਪੈ ਜਾਂਦੇ ਆ।
ਹਾਂ ਨਹੀਂ ਚੱਲ ਫਿਰ ਵੀ ਫਰਕ ਤਾਂ ਹੈ ਬਾਈ।
ਹਾਂ, ਫਰਕ ਤਾਂ ਹੋਰ ਨਾਲ ਫਰਕ ਆ।
ਫੋੜ ਲੈ ਕੇ ਆਇਆ ਅੱਜ, ਪਹਿਲਾਂ ਦੀ ਯਾਦ ਆ ਗਈ ਸਾਡੇ ਕੋਲ ਹੁੰਦਾ ਤਾਂ ਫੋੜ, ਤੇ ਅੱਜ ਬਹੁਤ ਦੇਰ ਬਾਅਦ ਚਲਾਇਆ ਕੱਲ ਪਰਸੋਂ। ਕੱਲ ਵੀ ਮੈਂ ਇਹਦੇ ਨਾਲ ਸ਼ਾਮ ਨੂੰ ਲੈ ਕੇ ਗਿਆ, ਅੱਜ ਫੇਰ ਇਹਦੀ ਆਵਾਜ਼ ਨਾ ਉੱਕਣਾ ਹੀ ਆ।
ਦਸ ਦਸ ਤਰੀਕ ਨੂੰ ਇੱਕ ਹੋਰ ਚੀਜ਼ ਦੇ ਦਰਸ਼ਨ ਕਰਾਉਂਗੇ ਤੈਨੂੰ।
ਕਿਆ ਕਿਆ ਸੱਪ ਕੱਢਣ ਲੱਗਿਆ ਹੁਣ ਤੂੰ?
ਦਸ ਤਰੀਕ ਨੂੰ ਕੱਢੂਗੇ ਸੱਪ ਕੋਈ, ਉਹ ਵੀ ਆਏ ਹੋ ਬਸ।
ਹਾਂ ਅੱਛਾ, ਮੈਨੂੰ ਐ ਦੱਸ, ਹੁਣ ਸ਼ੁਭ ਤਾਂ ਵਿੱਚ ਨੂੰ ਕੱਢਣੇ ਆ।
ਉਹ ਰੱਖੇ ਵੇ ਤਾਰੂਗਾ, ਕੋਈ ਮੰਗ ਕੇ ਲੈ ਗਿਆ ਤਾਂ ਆਉਂਦੇ ਹੋਏ ਮੈਂ ਲੈ ਕੇ ਆਇਆ। ਉਹ ਉੱਥੇ ਅੱਡੇ ਮੈਂ ਮਿਲ ਗਿਆ, ਹਾਕ ਮਾਰ ਕੇ ਸੁੱਬ ਲੈ ਜਾ, ਮੈਂ ਤਾਰ ਉੱਪਰ ਹੀ ਨਹੀਂ ਰਹੇ ਜਾਣੇ ਜਦੇ ਚੜਾ ਲਿਆ।
ਠੀਕ ਹੈ ਠੀਕ ਹੈ, ਸਹੀ ਗੱਲ।
ਭੁੱਲ ਭੁੱਲ ਜਾਂਦੇ ਆ ਚੀਜ਼।
ਦੇਖੀ ਕਿਤੇ ਵਿੱਚ ਨੂੰ ਨਾ ਲੰਘਾ ਦੀ ਮੈਂ। ਠੀਕ ਹੈ।
ਇੱਕ ਵਾਰ
ਓਏ ਬਿੱਟੂ।
ਰਾਤ ਦਾ ਟਾਈਮ ਆ, ਲੇਬਰ ਮੇਰੇ ਕੋਲ ਪਿੰਡ ਵਾਲੀ ਉਹਦੀ ਲਾਲੇ ਲੂਰੇ ਰਹੀ, ਕੱਲੂ ਰਹੀ, ਪੰਡਤ ਰਾਈ ਸਾਰੇ।
ਹਾਂ ਹਾਂ
ਚੱਲ ਕਣਕ ਕੱਢ ਕੇ ਆਇਆ ਕਮਾਲ, ਪਰ ਉਹਤੇ ਬਾਅਦ ਮਾਲਾ ਲਾਉਣਾ ਦਾ ਪੱਲਾ ਤੈਅ ਕਰਕੇ ਪੰਤਾਲੀ 'ਚ ਰੱਖਿਆ ਵਾ।
ਹਾਂ ਹਾਂ
ਚੱਲ ਸਾਰਾ ਕੁਝ ਕਰ ਕਰਾ ਕੇ ਕਹਿੰਦਾ ਚਲਾ ਦੇ ਇੱਕ ਪੀਪਾ ਵਿੱਚ, ਸਾਰਾ ਕੁਝ ਕੱਢਤਾ ਵਿੱਚ ਨੂੰ, ਪੱਲਾ ਵੀ ਪੀਪਾ ਵੀ।
ਹਾਂ।
ਮੈਂ
ਉਹ ਇੱਕ ਦੋ ਤੈ ਤਾਰਿਆ ਸੀ, ਤੈ ਤਾਰਿਆ ਸੀ, ਇੱਕ ਦੂਏ ਨੂੰ ਕਹੀ ਗਏ। ਮੈਨੂੰ ਕਹਿੰਦਾ ਚਲਾ ਦੇ, ਮੈਂ ਚਲਾਤਾ। ਜਾਨੂੰ ਰੋਕਿਆ, ਵੀਲ ਰੁਕਿਆ ਜਾਂਦਾ, ਸਾਰਾ ਕੁਝ ਵਿੱਚ ਨੂੰ ਤੂੜੀਆਂ ਦਾ ਨੂੰ ਆ ਗਿਆ।
ਇਕੱਠਾ ਕਰਤਾ। ਚਲੋ ਬਾਈ ਦੇਖਦੇ ਆ, ਇੱਕ ਸੌ ਸਤਾਸੀ ਬੀਜ ਤਾਂ। ਤੇ ਬਾਈ ਆ ਗੰਨਾ ਆਪਣਾ, ਗੰਨਾ ਤੇ ਵੈਸੇ ਜੰਮਿਆ ਵਧੀਆ, ਪਰ ਗੰਨਾ ਨਾ ਪੱਤੇ ਖਾ ਲਏ ਦੇ ਹੈਂ।
ਕਣਕ ਲੇਟ ਹੋ ਗਈ। ਗੰਨੇ ਗੁੰਨੇ ਵਾਲੀ ਕਣਕ ਤਾਂ ਸਰੋਂ ਦੇ ਨਾਲੇ ਵੱਢ ਹੋਣੀ ਚਾਹੀਦੀ।
ਉਹ ਬਾਈ ਇਹਦਾ ਬਹੁਤ ਲੇਟ ਬੀਜ ਹੋਈ।
ਬਾ ਉਹ ਲੇਟ ਕਰਕੇ ਥੋੜਾ ਜਿਹਾ ਗੰਨਾ ਦਬ ਗਿਆ। ਪਰ ਐਂ ਵੀ ਇਹ ਪੋਗੇ ਨਾਲ ਆਪਾਂ ਨੂੰ ਕੋਈ ਤੱਲੋਕਾਤ ਨਹੀਂ ਕਰਨਾ, ਤਾਂ ਹੁਣ ਥੱਲੇ ਤੇ ਆਉਣਾ, ਉਹ ਆਉਣਾ ਵੱਡੇ ਦੇ ਨੂੰ ਉੱਪਰ ਤੇ ਵੱਢ ਕੇ ਜਾਂ ਸਮਾਨ ਪੈਣਾ, ਝਾਂਗੜੇ ਫੁੱਟਣੇ ਆ ਫਿਰ।
ਹਾਂ ਅੱਛਾ ਠੀਕ ਆ। ਹਾਂ ਬਾ ਫੇਰ ਕੋਈ ਨਾ ਇਹਨੂੰ ਕਰ ਦਿੰਦੇ ਬਾਈ।
ਇਹਦਾ ਕੋਈ ਚੱਕਰ ਨਹੀਂ, ਇਹਨੂੰ ਚਾਹੇ ਕੋਈ ਖਾਈ ਜਾਵੇ, ਇਹਦਾ ਵੱਢਣਾ ਜੜ ਤੇ।
ਠੀਕ, ਇਹਨੂੰ ਹੁਣ ਕਟਰ ਫੇਰਦਾ।
ਤਿੱਖਾ ਜਿਹਾ ਕਟਰ ਫੇਰਦੇ ਕੱਲੇ ਕੱਲੇ ਸਿਆੜ ਪ ਐ ਨੀਵਾਂ ਰੱਖ ਕੇ, ਫੇਰ ਦੇਖੀ ਝਾਂਗੜ ਫੁੱਟ।
ਠੀਕ ਆ, ਠੀਕ ਹੈ ਜੀ। ਕਿ ਰੂਟਾਵੀਟਰ ਫੇਰਦਾ ਪਤਲਾ ਜਿਹਾ।
ਨਹੀਂ ਨਹੀਂ ਨਹੀਂ, ਉਹਨੇ ਪੱਛੀਆਂ ਕੱਢ ਦੇਣੀਆਂ ਬਾਹਰ, ਉਹਨੇ ਪੱਛੀਆਂ ਕੱਢ ਦੇਣੀਆਂ, ਕਿਉਂਕਿ ਬਹੁਤ ਹੋਸ਼ਾ ਆ ਪੱਛੀਆਂ ਹੁਣ ਵੀ ਦਿਖਦੀਆਂ ਉਹਦੇ ਕੋਲ, ਇਹ ਸਭ ਪੜ ਦੇਣੀਆਂ ਉਹਨੇ ਕਟਰ।
ਅੱਛਾ ਠੀਕ ਹੈ। ਹਾਂ ਹਾਂ ਉੱਪਰੇ ਪਈਆਂ। ਠੀਕ ਹੈ ਠੀਕ ਹੈ, ਕਟਰ ਫੇਰ ਦਿੰਦਾ ਬਾਈ। ਪਰ ਹੁਣ ਇਹਦੇ ਪਰ ਤਾਂ ਚੱਲਣਾ ਨਹੀਂ ਯਾਰ, ਆ ਛੱਟੀਆਂ ਤੇ ਲਾਗ।
ਚੱਲ ਜਾਣਾ ਇੱਕ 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 ਸਾਈਡ ਦਾ ਵੱਢੇ ਹੋਊਗਾ, ਬਾਕੀ ਦਾਤ ਦੇ ਨਾਲ ਵੱਢ ਦਵੇ ਬੰਦਾ ਇੱਕ ਨਾਲ ਰੱਖ ਕੇ, ਕੱਖਾਂ ਵਾਲਾ ਦਾਤ, ਜੇ ਇੱਕ ਸਾਈਡ ਰਹਿ ਵੀ ਗਿਆ ਦਾਤੀ ਨਾਲ ਵੱਢ ਦੇਣਾ ਯਾਰ।
ਹਾਂ ਠੀਕ ਆ। ਨੀ ਕੱਖਾਂ ਕੱਖਿਆਂ ਵਾਲੇ ਦਾਤ ਨਾਲ ਨਹੀਂ ਚੱਲਣਾ, ਕੋਈ ਬੂਟਾ ਵੜ ਦੂਗਾ ਕੋਈ।
ਦਾਤ ਦਾਤ
ਹਾਂ ਤੇ ਖਲੀ ਲਾਉਣ ਲੱਗੇ ਆ ਬਾਈ ਪਹਿਲੀ ਵਾਰ। ਪਹਿਲਾਂ ਇੱਕਣਾ ਖੜੀਆਂ ਲਾਈ ਕਰਦੇ ਤੇ ਪੁਰਾਣੇ ਜ਼ਮਾਨੇ 'ਚ ਹੈਂ।
ਬੰਦੇ ਘੱਟ ਆ, ਲੰਬਾਈ ਜ਼ਿਆਦਾ।
ਤੇ ਹਾਂ ਖੇਤ ਥੋੜੇ ਉਧਰ ਹੀ ਸਾਈਡ ਲੰਬਾਈ ਤੀ, ਪਰ ਹੁਣ ਐ ਵੀ ਇਹਦੇ ਨਾਲ ਖੜਤ ਨਹੀਂ ਪਊਗੀ।
ਹਾਂ, ਬੰਦੇ ਵੀ ਜ਼ਿਆਦਾ।
ਪਹਿਲਾਂ ਨਾ ਇੱਕਣੇ ਹੁੰਦਾ ਤਾ, ਖੜੀਆਂ ਲਾ ਲੈਣੀਆਂ, ਫਿਰ ਆਪਣਾ ਪੰਜ ਚਾਰ ਬੰਦੇ ਹੀ ਕੱਢੀ ਜਾਂਦੇ ਤੇ।
ਹਾਂ, ਫੇਰ ਫੇਰ ਤਾਂ ਚਾਰ ਬੰਦੇ ਵੀ ਚਲਾਈ, ਕਿਉਂਕਿ ਚਾਰ ਦਾ ਰੁੱਗਾ ਨਹੀਂ ਖਿੱਚ ਲੈਣੇ, ਪਿੱਛੇ ਕਿਆ ਰਹਿ ਗਿਆ ਫੇਰ।
ਹਾਂ ਸਹੀ ਗੱਲ ਹੈ। ਚਾਰ ਚੂਰ ਨਹੀਂ ਚੜਾਉਣੇ, ਤਿੰਨ ਬੰਦੇ ਚੜਾਉਣੇ ਜੱਗੇ ਰੇ।
ਨਾਲੇ ਨਾਲੇ ਗਰਦੇ ਤੇ ਬਚ ਜੂਗੇ ਪੂਰੇ।
ਹਾਂ ਪੱਲੜ ਵਿਛਾ ਲਿਆ ਤਾਂ ਥੱਲੇ ਖੜੀ ਲਾ ਲਈ ਬਾਈ ਇਹਨਾਂ ਨੇ। ਤੇ ਹੁਣ ਕੱਢਦੇ ਆ, ਦੇਖਦੇ ਆ ਕਣਕ। ਇੱਕ ਸੌ ਸਤਾਸੀ ਬੀਜ ਆ ਇਹ, ਫਿਰ ਵੀ ਪੂਰੀ ਇਹ ਜਗ੍ਹਾ ਜਮਾ ਹੀ ਮਰ ਗਈ ਦੀ ਕਣਕ ਇਹ।
ਹਾਂ,
ਬੀਜ ਕੇ ਹਟਿਆ, ਦੂਏ ਦਿਨ ਮੀਂਹ ਪੈ ਗਿਆ, ਦੋ ਦਿਨ ਪਾਣੀ ਖੜਿਆ ਰਿਹਾ, ਫਿਰ ਵੀ ਕਣਕ ਟਾਮੀ ਟੱਲੀ।
ਮੀਂਹ ਪੈ ਗਿਆ।
ਮੈਨੂੰ ਇਸ ਤਰ੍ਹਾਂ ਵੀ ਬੀਜਦਾ ਬੀਜਦਾ ਫਿਰ ਵੀ ਸੋਹਣੀ ਹੋ ਗਈ ਬਈ। ਦੇਖੋ ਐ ਹੁੰਦਾ ਜੇ ਰੱਬ ਨੇ ਦੇਣਾ ਹੁੰਦਾ ਹੈ, ਜਿਹਨੂੰ ਬਚਾਉਣਾ ਹੈ।
ਹੂੰ, ਉਹ ਤਾਂ ਛੱਡੀ ਨਹੀਂ, ਛੱਡੀ ਨਹੀਂ ਕੋਈ ਸੁੱਕੀ, ਕਿੰਨਾ ਸੌਕਾ ਲੱਗ ਲਿਆ, ਕੋਈ ਛੱਡੀ ਨਹੀਂ ਸੁੱਕੀ, ਇੱਕ ਵੀ ਛੱਡੀ ਨਹੀਂ।
ਹਾਂ ਸਹੀ ਗੱਲ ਹੈ।
ਹੁਣ ਪਾਣੀ ਛੇਤੀ ਤੇ ਛੇਤੀ ਲੱਗ ਜਵੇ,
ਨਾ ਕੋਈ ਐ ਤਾਂ ਮੈਂ ਪਹਿਲਾਂ ਲਾ ਲੈਣਾ, ਦੋ ਪਾਣੀ ਲਾ ਲੇ।
ਹੁਣ ਮਾੜਾ ਜਿਹਾ ਛੇਤੀ ਲੱਗ ਜਵੇ। ਹੁਣ ਲਾਈਟ ਵੀ ਅੱਠ ਘੰਟੇ ਹੋ ਗਏ, ਅੱਜ ਅੱਠ ਆਈ ਆ, ਉਹ ਪੰਜ ਵਜੇ ਤੱਕ, ਅੱਜ ਨੌ ਤੇ ਪੰਜ, ਅੱਜ ਲਾਈਟ ਨੇ ਨਜ਼ਾਰਾ ਲਿਆਤਾ।
ਹਾਂ ਹੁਣ ਹਾਂ ਹੁਣ ਲਾ। ਹਾਂ ਅੱਜ ਦਿਨ ਚ ਚੱਲੀ, ਨਜ਼ਾਰਾ ਲਿਆ ਤਿਆ। ਸਹੀ ਗੱਲ ਹੈ।
ਬੂਟੇ ਬਾਟੇ ਵਾਲੇ ਦੋ ਦੋ ਤਿੰਨ ਤਿੰਨ ਕਿੱਲੇ ਭਰੀ ਬੈਠੇ ਆ।
ਲੈ ਮੇਰਾ ਮੈਂ ਸਲਾਹ ਨੇ ਤੇ ਡੇਢ ਕਿੱਲਾ ਭਰਤਿਆ ਗੰਨੇ ਦਾ, ਮਾੜਾ ਮੋਟਾ ਰਹਿ ਗਿਆ।
ਹਾਂ, ਅੱਜ ਲਾਈਟ ਟਿਕਾਣੇ ਨਾਲ ਆਈ ਆ।
ਹੁਣ ਦੇਖਣਾ ਉਧਰ ਵੀ ਗੇੜਾ ਮਾਰ ਕੇ ਆਂਦਾ ਆਹ ਚਲਾ ਕੇ, ਜੇ ਦੇਖਾਂ ਵੀ ਆਟੋਮੈਟਿਕ ਬੰਦ ਕਰਾਂ ਕਿਤੇ ਰਾਤ ਨੂੰ ਆ ਕੇ ਹੋਰਾਂ ਦੇ ਹੀ ਭਰ ਦਵੇ।
ਹੁਣ ਨਹੀਂ ਰਾਤ ਵਾਲਾ ਕੰਮ, ਹੁਣ ਦਿਨ 'ਚ ਆਊ।
ਹਾਂ ਠੀਕ। ਲੋ ਬਈ ਜੱਗੇ ਨੇ ਟਰੈਕਟਰ ਕਰਤਾ ਸਟਾਰਟ, ਤੇ ਟਰੈਕਟਰ ਦੀ ਆਵਾਜ਼ ਸੁਣੋ। ਓਏ ਦੱਬ ਕੇ ਲਾ, ਇੰਨੇ ਗਰਾਂ ਨਹੀਂ ਚੱਲਣਾ, ਭਰ ਕੇ ਲਾ, ਕਿਤੇ ਕਣਕ ਜਾਣ ਲਾ ਜਿਹੜੇ ਪਰ।
ਲੋ ਬਾਈ, ਬਦਲਦਾ ਆਵਾਜ਼ ਬਦਲਦਾ। ਇੱਕ ਇਹਨਾਂ ਨੂੰ ਆਦਤ ਹੁੰਦੀ ਆ, ਰੁੱਗ ਪਾੜਦੇ ਨਹੀਂ। ਪੰਜਾਬੀ ਲੇਬਰ ਦਾ ਫਰਕ ਹੁੰਦਾ ਹੈ ਜੱਗੇ, ਉਹ ਰੁੱਗ ਪਾੜਦੇ ਐਨ। ਰੇਸ ਕਿੰਨੀ ਰੱਖੀ ਐ?
ਸੋਲਾਂ ਸੌ
ਵਧਾ ਲਾ ਥੋੜੀ ਜੀ। ਹਾਂ,
ਇਹ ਚੱਕਰ ਬਾਅਦ ਥੋੜੇ
ਨਹੀਂ ਤੇ ਅਠਾਰਾਂ ਸੌ ਦੋ ਹਜ਼ਾਰ ਰੁਪਏ ਚੱਲਣਾ ਚਾਹੀਦਾ
ਨਾ ਨਾ ਇਹ ਚੱਕਰ ਬਾਅਦ ਨਾ
ਨਾ। ਉਹ ਗੱਲ ਕਰਦਾ ਟਰੈਕਟਰ
ਉਹਦਾ ਬਹੁਤ ਰੇਟ ਚੱਕਰ ਹੋ ਜਾਂਦੇ ਨੇ।
ਕਿ ਕਣਕ ਦੇਖੋ ਇੱਕ ਸੌ ਸਤਾਸੀ
ਨਾ ਠੀਕ ਆ ਠੀਕ ਆ।
ਹੈ। ਬਦਲਦੇ ਆ ਆਵਾਜ਼ ਟਰੈਕਟਰ ਦੀ, ਬਦਲਦੇ ਆ ਬਾਈ, ਬਦਲਦੇ ਆ। ਪਰ ਇਹਦਾ ਬਾਈ ਆ ਟਾਪਾ ਬਹੁਤ ਬੜਾ ਏ, ਇਹਨੂੰ ਕੋਈ ਫਰਕ ਨਹੀਂ ਹੈ। ਉਹਨਾਂ ਲੋਡ ਘੱਟ ਲੈਂਦਾ ਹੁੰਦਾ ਟਰੈਕਟਰ, ਜਿੰਨਾ ਟਾਪਾ ਬੜਾ ਹੋਵੇ। ਬਹੁਤ ਸਾਫ਼ ਕਣਕ ਕੱਢਦਾ ਇਹ ਜੱਗੇ ਦਾ ਟਰੈਕਟਰ। ਹਰਸ਼ਵੀਰ ਨੂੰ ਕਿਹਾ ਤਾਂ ਕਹਿੰਦਾ ਥ੍ਰੈਸ਼ਰ ਪਾ ਲੈ ਜਾ, ਉਹ ਮੈਂ ਕਿਹਾ ਰਹਿਣ ਦੇ, ਜੱਗੇ ਦੀ ਕਹਿ ਦੇਣਾ ਫਿਰ। ਟਰੈਕਟਰ ਆਪਣਾ ਤੂੜੀ ਨੂੰ ਲੱਗਿਆ ਵਾ ਦੂਆ।
ਇਹ ਤਾਂ ਵਾਰੀ ਲਕੋ ਲਿਆ।
ਜੱਗੇ ਆਇਆ ਦੇਖ ਲੈ, ਤੀਵੀਆਂ ਵੀ ਕੰਮ ਲੱਗੀਆਂ ਹੋਈਆਂ, ਜਿਹਨੇ ਮਿਹਨਤ ਕਰਨੀ ਹੁੰਦੀ ਆ।
ਕੰਮ ਕਰਨਾ ਪੈਂਦਾ ਬਾਈ ਬਾਹਰ ਆ ਕੇ, ਬਾਹਰ ਆ ਕੇ ਸਾਰੇ ਹੀ ਕਰਦੇ ਆ।
ਹਾਂ ਹੈ, ਹਾਂ, ਬਾਹਰ ਆ ਕੇ ਤੀਵੀਆਂ ਨੂੰ ਵੀ ਕੰਮ ਕਰਨਾ ਪੈਂਦਾ।
ਕਿਹੜਾ ਬਾਹਰ ਆਏ ਵੇ ਆ ਘਰ ਨਹੀਂ ਕੋਈ ਕਰਦਾ, ਬਾਹਰ ਸਾਰੇ ਕਰਦੇ ਆ।
ਸਹੀ ਗੱਲ ਹੈ, ਬਾਹਰ ਆ ਕੇ ਕੰਮ ਸਭ ਨੂੰ ਕਰਨਾ ਪੈਂਦਾ, ਤਾਂ ਤਾਂ ਕੰਮ ਚੱਲਦੇ ਆ।
ਸਰਦਾ ਨਹੀਂ ਹੁਣ ਕੰਮ ਕਰੇ ਬਿਨਾਂ ਸਰਦਾ ਨਹੀਂ, ਜ਼ਮਾਨੇ ਆ ਜਾਂ ਮਹਿੰਗਾਈ ਬਹੁਤ ਹੋ ਗਈ, ਆਉਂਦਾ ਹੀ ਕੁਝ ਨਹੀਂ।
ਬਹੁਤ
ਪੈਸਾ ਇਕੱਠਾ ਹੁੰਦਾ ਨਹੀਂ ਲੱਗਦਾ, ਆਇਓ ਆ ਉਂਝੋ ਲੰਘ ਜਾਂਦਾ ਹੱਥ ਚੋਂ।
ਸਹੀ ਗੱਲ ਹੈ।
ਆਉਂਦੇ ਬਥੇਰੇ, ਇਹੋ ਜਿਹੀ ਗੱਲ ਨਹੀਂ, ਕੰਮ ਕਰਦੇ ਆਉਂਦੇ ਆ ਪਰ ਲੰਘ ਜ਼ਿਆਦਾ ਜਾਂਦੇ ਆ।
ਹਾਂ, ਉਹ ਆਪਣਾ ਨਾ ਉਰੇ ਮਤਲਬ ਕਿ ਲੇਬਰ ਲੂਬਰ ਪੈ ਕੇ ਬੱਚਤ ਘੱਟ ਆ, ਖਰਚੇ ਜ਼ਿਆਦਾ।
ਬਹੁਤ ਹਾਂ, ਹੋਰ ਖਰਚੇ ਜ਼ਿਆਦਾ। ਨਾਲੇ ਆਪਣਾ ਸਾਰਾ ਕੁਝ ਘਰ ਦਾ ਆਪਾਂ ਕੋਈ ਮੁੱਲ ਨਹੀਂ ਲੈਂਦੇ, ਜਿਹੜੇ ਮੁੱਲ ਲੈਂਦੇ ਉਹ ਕਿਆ ਕਰਦੇ ਹੋਣਗੇ।
ਉਹ ਹਾਂ,
ਆਪਾਂ ਕਦੇ ਕਣਕ ਨਹੀਂ, ਕੋਈ ਹੋਰ ਚੀਜ਼ ਨਹੀਂ ਮੁੱਲ, ਫਿਰ ਵੀ ਇੰਨਾ ਬੁਰਾ ਹਾਲ ਆ।
ਸਹੀ ਗੱਲ ਹੈ।
ਮਹਿੰਗਾਈ ਬਹੁਤ ਹੋ ਗਈ, ਆਉਂਦਾ ਹੀ ਕੁਝ ਨਹੀਂ, ਪੈਸੇ ਦੀ ਵੈਲਿਊ ਘੱਟ ਆ
ਜੱਗੇ ਮੱਖੀਆਂ ਫੇਰ ਬਹੁਤ ਹੋ ਗਈਆਂ ਦੇਖ ਲੈ, ਹਨਾ।
ਫੁੱਲ। ਨਾਲੇ ਹਲੇ ਵਧਣੀ ਆ।
ਹਾਲੇ ਦਾ ਟਾਈਮ। ਹਾਂ, ਬਾਈ ਸਵੇਰੇ ਕੱਢਣ ਲੱਗੇ ਤਾਂ ਸਵੇਰੇ ਹਵਾ ਬਹੁਤ ਚੱਲਦੀ ਸੀ, ਹੈਂ ਹਵਾ ਹੁਣ ਟਿਕਮਾ ਚੱਲਦਾ, ਇੱਕ ਦਾ ਕਰਾ ਲੱਗਣਾ ਏ।
ਹਨੇਰੀ ਬਹੁਤ ਕਦੇ ਆਏ ਨੂੰ ਕਦੇ ਆਏ ਨੂੰ।
ਤੇ ਇਹ ਕਹਿੰਦਾ ਐ ਲਾਉਣਾ ਐ ਲਾਉਣਾ, ਮੈਂ ਕਿਹਾ ਤੇਰਾਂ ਸਾਲ ਥ੍ਰੈਸ਼ਰ ਚਲਾਇਆ, ਮੈਂ ਕਿਹਾ ਐ ਕਰਕੇ ਲਾ, ਮਾੜਾ ਜਿਹਾ ਵੀ ਉੱਧਰ ਉੱਧਰ ਨਹੀਂ ਜਾ ਰਹੀ। ਦੇਖੋ ਮੈਂ ਸਿੱਧੀ ਜਾ ਰਹੀ ਹੈ। ਲੋ ਬਾਈ ਟਿਕਮਾ ਕਰਾ ਲੱਗਦਾ ਤੂੜੀ ਦਾ। ਇਹ ਤੂੜੀ ਡੰਗਰਾਂ ਵਾਸਤੇ ਬਹੁਤ ਵਧੀਆ ਤੂੜੀ ਆ ਬਾਈ, ਸਾਰੇ ਹੀ ਗੰਦ ਨਿਕਲਦਾ। ਦੇਖੋ ਕਮਾਲ ਪਰ ਤੱਕ ਦਿਖਣਾ ਹਟਾਇਆ, ਐਕਣਾ ਹੀ ਗੰਦ ਹੁੰਦੀ ਜਾਂਦੀ ਆ, ਐ ਸਾਫ ਮਿੱਟੀ ਘਟਣ ਬਗੈਰ। ਸੋਲਾਂ ਸੌ ਕੋ ਲੱਗਿਆ ਹੋਇਆ, ਉਵੇਂ ਹੀ ਚੱਲੀ ਜਾਂਦਾ। ਦੇਖੋ ਜੱਗੇ ਮੈਨੂੰ ਆਸ ਨਹੀਂ ਸੀ ਵੀ ਇਹ ਕੱਢ ਦੂੰਗੇ, ਵਧੀਆ ਕੱਢਿਆ ਹੈ ਨਾ।
ਨਾ ਨਾ ਬੰਦੇ ਬੰਦੇ ਹਿੰਮਤੀ ਆ, ਭੱਜ ਕੇ ਜਾਂਦੇ ਆ ਭਰੀ ਦੇਣ।
ਹਾਂ
ਨਾ ਭਰੀ ਘੱਟ ਨਹੀਂ ਦਿੱਤੀ, ਉਹ ਭਰੀ ਛੇੜੀ ਵੀ ਆ ਕਿਹੜੇ ਪੂਰਾ ਹੁੰਦਾ
ਹਾਂ ਉਹ ਉਹ ਖੜੀ ਛੇੜੀ ਨਹੀਂ ਹੈਗੀ, ਉਹ ਇੱਕ ਪਰਾਂ ਨੇੜੇ ਲੱਗਿਆ ਵਾ ਨਾ, ਸੁਰਿੰਦਰ ਕਰਾਂ ਪਰਾਂ ਲੱਗਿਆ ਹੋਇਆ। ਹਾਂ ਹਾਂ ਉਹ ਵੀ ਰੱਬ ਦੀ ਕਿਰਪਾ ਨਾਲ ਕਣਕ ਸੋਹਣੀ ਆ ਤੇ ਥੈਲੇ ਲਾਉਣੇ ਪੈ ਗਏ ਤਾਂ ਕਣਕ ਆਉਣੀ ਆ। ਫਿਰ ਜਾਣ ਹੁਣ ਕਰਦੇ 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 ਬਈ ਚਾਰ ਬੰਦੇ ਲੱਗੇ ਹੋਏ ਆ ਬਾਈ ਰੁੱਗ ਲਾਣ। ਹੁਣ ਜੱਗਾ ਖਾ ਲਿਆ ਮੱਛਰਾਂ ਨੇ ਹੈਂ।
ਮੱਛਰੇ ਬਹੁਤ ਆ ਯਾਰ, ਮੱਛਰੇ ਬਹੁਤ ਆ।
ਲੱਤਾਂ ਤਾਂ ਵੱਜ ਗਏ ਕਣਕ ਚ ਘਸੋ ਕੇ ਕਾਨੇ ਜੇ ਖਾ ਲਏ।
ਲੱਤਾਂ ਪੈਰ ਤਾਂ ਬਚ ਜਾਂਦੇ ਆ ਨਾ।
ਹਾਂ
ਜਗ੍ਹਾ ਦੇਖ ਲੈ, ਪਹਿਲਾਂ ਸਾਰੇ ਉਹ ਕਣਕ ਇੱਕਣੇ ਟੁੱਕੇ ਕਰਦੇ ਤੇ ਥ੍ਰੈਸ਼ਰਾਂ ਨਾਲ ਉਹ,
ਹਾਂ, ਕਿੱਥੇ ਮਸ਼ੀਨਾਂ ਆਉਂਦੀਆਂ ਦੀਆਂ
ਪਰ ਜਦ ਇੰਨੇ ਝਾੜ ਨਹੀਂ ਹੁੰਦੇ ਸੀ।
ਦੋ ਦੋ ਤਿੰਨ ਤਿੰਨ ਮਹੀਨੇ ਢੱਬੇ ਚੱਲੀ ਜਾਂਦੇ।
ਹਾਂ,
ਹੁਣ ਤਾਂ ਦਿਨੇ ਤਿੰਨ ਦੀ ਪੈਣ ਦਾ ਤਾਂ ਏਰੀਆ ਹੀ ਵਿਹਲਾ।
ਸਹੀ ਗੱਲ। ਲੋ ਬਈ, ਥੈਲੇ ਲਾ ਕੇ ਤਾਂ ਕਣਕ ਆਈ ਹੈ।
ਆ ਰਹਿ ਗਈਆਂ ਫੱਟੇ ਵਾਲੀਆਂ ਭਰੀਆਂ, ਫੱਟੇ ਵਾਲੀਆਂ ਭਰੀਆਂ ਰਹਿ ਗਈਆਂ।
ਹੈਂ, ਹਾਂ, ਫੱਟੇ ਵਾਲੇ ਹੀ ਰਹਿ ਗਏ ਬਸ। ਇਹ ਜੱਗੇ ਵਾਲੇ ਥ੍ਰੈਸ਼ਰ ਕਰਕੇ ਨਿਬੇੜਾ ਸੋਹਣਾ ਹੋ ਗਿਆ।
ਹਾਂ
ਖਚਾਈ ਬਹੁਤ ਕਰਦਾ, ਚਾਰ ਬੰਦੇ ਰੁੱਕਦੇ ਲੱਗੇ ਹੋਏ ਆ ਬਾਈ। ਬਦਲਦੇ ਆ ਆਵਾਜ਼, ਇੱਕ ਵਾਰ ਬਦਲਦੇ ਆ। ਮੈਨੂੰ ਆਸ ਨਹੀਂ ਸੀ ਬੰਦਿਆਂ ਪਰ ਵੀ ਇੰਨਾ ਰੁੱਗ ਲਾ ਦੂੰਗੇ ਇਹ।
ਨਾ ਕੰਮ ਹੈ ਬੰਦੇ।
ਲੋ ਬਈ, ਜੱਗਾ ਲੈ ਗਿਆ ਥ੍ਰੈਸ਼ਰ। ਐ ਕਰ, ਇਹਦੇ ਨਾ ਉੱਪਰ ਪੱਲੇ ਪਰਾਂ ਤੂੜੀ ਪਰਾਂ ਝਾੜ ਦੇ ਆ, ਪੱਲੀ ਚ ਪਾ ਦੇ ਗੁੱਲੀ ਡੰਡਾ, ਕਿਸੇ ਨੂੰ ਦੇ ਦਾਂਗੇ ਕਬੂਤਰ ਵਾਲੇ ਨੂੰ।
ਤੇ ਸਾਹਿਬ
ਹਾਂ, ਉਹ ਤੂੜੀ ਵਾਲਾ ਪਰਾਂ ਤਾਰ ਦੇ ਤੂੜੀ ਤੂੜੀ।
ਇਹ ਕਿੱਥੇ ਰੱਖਦੇ?
ਹੁਣ ਇਹ ਕਿਆ ਵਿੱਚੇ ਆਉਣਾ ਤੇ ਇਹਨੂੰ ਪਾਸੇ ਰੱਖ। ਆਹ ਤੂੜੀ ਪਰਾਂ ਤਾਰ ਦੇ। ਇਹ ਇਹ ਪੱਲੀ ਮੈਂ ਬੰਨਣਾ ਚਿੱਟੀ ਚ ਇਹ ਗੁੱਲੀ ਡੰਡਾ ਜਾਂ ਥੈਲਾ ਦਿੰਦਾ ਮੈਂ। ਉਹ ਤੂੜੀ ਪਰਾਂ ਕਰ ਦੇ।
ਇਹ ਜਾਈਏ ਨਾ।
ਆ ਹੁਣ ਤਾਂ ਕਣਕ ਵਿੱਚੇ ਕੱਢਣੀ ਦੀ ਇਹ ਥੋੜਾ ਜਿਹਾ ਸੁੱਕ ਹੋ ਗਿਆ ਬਾਈ ਜੱਗਾ। ਉਹ ਛੁੱਬ ਰੱਖ, ਛੁੱਬ ਆਕਣਾ ਥੋੜਾ ਤੇ ਯਾਰ ਬੰਨੇ ਨੇ ਤੇ ਇਹ ਬਾਂਧ ਦੋ ਇਸਕੋ, ਘਾਟ ਬਾਂਧ ਦੋ ਇਸਕੋ।
बना हुआ सब सही है।
ਯਾਰ ਸਾਰੇ ਸ਼ੁਭ ਆਹੀ ਤੇ ਕਿੱਥੇ
वो वो खेत के लिए।
ਉਹ ਖੇਤ ਵਾਸਤੇ ਠੀਕ ਆ।
हाँ ठीक है।
ਇਹ ਲੈ ਕੇ ਜਾਣਾ ਇਸਕੋ ਵੀ ਬਾਅਦ ਮੇਂ ਮੈਂ ਕਰ ਲੂੰ ਇਹਨੂੰ। ਉਹ ਮੇਰੀ ਗੱਲ ਸੁਣ, ਤੂੜੀ ਵਿੱਚ ਰਲਾਤੀ ਤਾਂ ਵਿੱਚ ਤਾਂ ਰਲਾਈ।
नहीं नहीं है।
ਮੈਂ ਚੱਲ ਕੇ ਥੈਲੇ 'ਚ ਪਾ ਦੇ, ਇੱਕ ਥੈਲਾ ਪਿਆ ਉਹ ਦੇਖ, ਥੈਲਾ ਲੈ ਲੈ, ਥੈਲੇ ਮੇਂ ਪਾ ਦੇ। क्या? हाँ हाँ, ट्राली में रख दो।